gracias. yeah mm -hmm. ਜਦੋਂ ਪਰਮਾਤਮਾ ਖੇਡ ਖੇਡਦਾ ਏ ਉਹ ਖੇਡ ਸੱਚੀ ਏ ਜਦੋਂ ਪਰ ਆਉਂਦੀ ਵਾਲੀ ਆਉਂਦੀ ਏ ਨਾ

ਇਹ ਸੰਸਾਰ ਉਸ ਪ੍ਰਭੂ ਪਰਮਾਤਮਾ ਦਾ ਬਣਾਇਆ ਹੋਇਆ ਹੈ ਤੇ ਇਸ ਸੰਸਾਰ ਦੇ ਵਿੱਚ ਕੋਈ ਵੀ ਮਨੁੱਖ ਉਸ ਦੀ ਹੁਕਮ ਤੋਂ ਬਿਨਾ ਆਉਂਦਾ ਨਹੀਂ ਤੇ ਉਹਦੇ ਹੁਕਮ ਤੋਂ ਬਿਨਾ ਇੱਥੋਂ ਜਾਂਦਾ ਨਹੀਂ ਜਦੋਂ ਉਸ ਪ੍ਰਭੂ ਪਰਮਾਤਮਾ ਦਾ ਹੁਕਮ ਹੁੰਦਾ ਹੈ ਤਾਂ ਮਨੁੱਖ ਨੂੰ ਬੁਲਾਵਾ ਆ ਜਾਂਦਾ ਹੈ ਦੇ ਫਿਰ ਉਹ ਜਾਣਾ ਪੈਂਦਾ ਹੈ ਉਹ ਬਲਾਵਾ ਕੋਈ ਬਿਮਾਰੀ ਦਾ ਬਹਾਨਾ ਬਣ ਜੇ ਜਾਂ ਕਿਸੇ ਤਰ੍ਹਾਂ ਕਿਸੇ ਵੀ ਚੀਜ਼ ਦਾ ਬਹਾਨਾ ਬਣ ਜੇ ਸਰ ਜਿੰਨੇ ਵੀ ਸੁਪ੍ਰਮਖ ਪਰਮਾਤਮਾ ਨੇ ਸਵਾਸ ਦੇ ਕਰਕੇ ਮਨੁੱਖ ਨੂੰ ਇਸ ਸੰਸਾਰ ਵਿੱਚ ਭੇਜਿਆ ਹੁੰਦਾ ਹੈ ਫਿਰ ਉਸ ਸਵਾਰਥ ਖਤਮ ਹੋ ਜਾਂਦੇ ਨੇ ਤੇ ਮੁਲਕ ਨੂੰ ਜਾਣਾ ਪੈਂਦਾ ਹੈ ਜਿਸ ਤਰ੍ਹਾਂ ਆਪਾਂ ਕੰਮਕਾਰਾਂ ਤੇ ਜਾਂਦੇ ਆ ਆਪੋ ਆਪਣੀਆਂ ਡਿਊਟੀਆਂ ਤੇ ਜਾਂਦੇ ਆ ਕਰਵਾਪਾ ਸਮੇਂ ਸਿਰ ਚਲੇ ਜਾਣੇ ਆ ਜਦੋਂ ਉਧਰੋਂ ਆਉਂਦੇ ਆ ਪਤਾ ਹੈ ਨਾ ਕਿ ਟਾਈਮ ਦਾ ਸਮਾਂ ਖਤਮ ਹੋ ਗਿਆ ਹੈ ਫਿਰ ਉਸੇ ਸਮੇਂ ਅਸੀਂ ਕੰਮ ਛੱਡ ਕੇ ਵਾਪਸ ਆਪਣੇ ਘਰਾਂ ਨੂੰ ਤਿਆਰੀ ਕਰ ਲੈਂਦੇ ਆ ਇਸੇ ਤਰ੍ਹਾਂ ਹੀ ਪ੍ਰਭੂ ਪਰਮਾਤਮਾ ਮਨੁੱਖ ਨੂੰ ਇਸ ਸੰਸਾਰ ਵਿੱਚ ਭੇਜਦਾ ਹੈ ਕਿ ਸੰਸਾਰ ਵਿੱਚ ਜਾ ਜਾ ਕਰਕੇ ਉਸ ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਕਰ ਤੇ ਤੇਰੀ ਤ੍ਰਾਸਿ ਕੀਤੀ ਜਾਏ ਕਿ ਫਿਰ ਆਪਣਾ ਕੰਮ ਨਿਭਾ ਕੇ ਵਾਪਸ ਇੱਥੇ ਹੀ ਆਣਾ ਹੈ ਕਿੰਨਾ ਨਮਾਇਾ ਕਿੰਨਾ ਫਟਿਆ ਹੈ ਸਿਰ ਉਹਦਾ ਹਿਸਾਬ ਹੁੰਦਾ ਹੈ ਮਹਾਰਾਜ ਜੀ ਕਹਿੰਦੇ ਨੇ ਕਿ ਭਾਈ ਜਿਹੜੇ ਧਰਮਕ ਜਤ ਹੁੰਦੇ ਨੇ ਜਿਆਨ ਉਸ ਪ੍ਰਭੂ ਪਰਮਾਤਮਾ ਦੇ ਘਰ ਦੀ ਸੋਝੀ ਆ ਜਾਂਦੀ ਏ ਸਿਰ ਉਹ ਪਰਮਪਰਭੂ ਪਰਮਾਤਮਾ ਨਾਲ ਨਾਤਾ ਕਰੇ ਨਹੀਂ ਜੋ ਟੋੜਦੇ ਹਮੇਸ਼ਾ ਉਸਤੇ ਬਣ ਕੇ ਰਹਿੰਦੇ ਨੇ ਤੇ ਮਹਾਰਾਜ ਜੀ ਕਹਿੰਦੇ ਨੇ ਕਿ ਭਾਈ ਫੇਰ ਇਹ ਉਸ ਪ੍ਰਗੋ ਪਰਮਾਤਮਾ ਦਾ ਬੰਦਾ ਹੈ ਨਾ ਫਿਰ ਆਉਂਦੀ 84 ਕੱਤੀ ਜਾਂਦੀ ਹੈ ਉਸ ਘਰ ਦੇ ਵਿੱਚ ਜਾ ਕਰਕੇ ਤੇ ਨਰਾਸ਼ ਨਹੀਂ ਹੋਣਾ ਪੈਂਦਾ ਜਿਸ ਤਰ੍ਹਾਂ ਭਾਈ ਸਾਹਿਬ ਭਾਈ ਇਕਬਾਲ ਸਿੰਘ ਜਿੰਤਨੇ ਵੀ ਸਵਾਸਾਂ ਦੀ ਪੂੰਜੀ ਲੈ ਕਰਕੇ ਆਏ ਸੀ ਜਿਛਲੇ ਸਾਲ ਉਹਨਾਂ ਸਵਾਸਾਂ ਨੂੰ ਪੂਰਾ ਕਰਦਿਆਂ ਹੋਇਆ ਇਹ ਸੰਸਾਰ ਤੋਂ ਚਲੇ ਗਏ आप कहने वरीने का मतलब की होंगे वरा हो गया है साल होता है कई ग्रंथा के मुताबिक विदाना मुताबिक जिस तरह संत मस्कीम सिंह जी भी दसद हे ਇਹ ਮਨੋਪਰ ਇੱਕ ਸਾਲ ਲੱਗਦਾ ਹੈ ਜਦੋਂ ਇੱਕ ਸਾਲ ਪੂਰਾ ਹੁੰਦਾ ਹੈ ਤੇ ਉਹਦਾ ਅਸਰਿਤਤਾਤ ਹੁੰਦਾ ਹੈ ਫਿਰ ਆਪਾਂ ਕਹਿੰਦੇ ਆਂ ਵਹਰੇਣਾ ਇੱਕ ਵਾਰ ਤੈਨ ਕਈ ਗ੍ਰੰਥਾਂ ਚ ਇਹ ਵੀ ਲਿਖਿਆ ਆਂ ਕਿ ਜਦੋਂ ਕੋਈ ਇਸ ਸੰਸਾਰ ਤੋਂ ਚਲਿਆ ਜਾਂਦਾ ਹੈ ਨਾ ਤੇ ਉਹਦੀ ਜਿਹੜੀ ਰੂਹ ਹੈ 13 ਦਿਨ ਆਪਣੇ ਘਰ ਵਿੱਚ ਭਟਕਦੀ ਰਹਿੰਦੀ ਹੈ 13 ਦਿਨ ਜਿਹੜੀ ਉਹਦੀ ਰੂਹ ਹੈ ਨਾ ਉਸ ਘਰ ਦੇ ਵਿੱਚ ਹੀ ਰਹਿੰਦੇ ਜਿਸ ਤਰ੍ਹਾਂ ਆਪਾਂ ਜਨਾ 10ਵਾਂ ਕਰਾ ਲਈਏ 12ਵਾਂ 13ਵਾਂ ਕਰਾ ਲਈਏ ਤੇਰਾ ਇਹ ਨਰੂ ਉਸ ਘਰ ਵਿੱਚ ਭਟਕਦੀ ਏ ਤੇ ਉਹ ਮਨੁੱਖ ਸਾਰਾ ਕੁਝ ਵਿਖਦਾ ਏ ਬਸ ਕੀ ਇਹ ਤਾਂ ਦਿਖਾਏ ਵੀ ਦਿੰਦਾ ਬੋਲ ਕੇ ਦੱਸ ਦੇ ਜੰਦਾ ਕਿਉਂਕਿ ਇੱਕ ਸਰੀਰ ਤੋਂ ਤੇ ਨਹੀਂ ਇੱਕ ਆਤਮਾ ਤੋਂ ਤੇ ਓ ਸਿਰ ਇਸ ਸੰਸਾਰ ਦੇ ਸਾਡੇ ਵਿੱਚ ਇੱਥੇ ਹੁੰਦਾ ਏ ਤੇ ਮਹਾਰਾਜ ਜੀ ਕਹਿੰਦੇ ਕਿ ਭਾਈ ਜਿਹੜਾ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ ਹੈ ਨਾ ਤੇ ਨਾਲ ਇਸ ਨੂੰ ਤੇਰਾ ਅਧਿ ਨ ਲੱਗਦੇ ਨੇ ਨਾਲ ਇਸ ਨੂੰ ਵਰਾ ਲੱਗਦਾ ਏ ਕਿਉਂਕਿ ਉਸ ਨੂੰ ਲੈਣ ਵਾਸਤੇ ਵਿਗਵਾਨ ਆਉਂਦੇ ਨੇ ਰੱਬ ਦਾ ਕੋਈ ਲੇਖਾ ਜੋਖਾ ਨਹੀਂ ਹੁੰਦਾ ਕਰਕੇ ਨੇ ਸਿੱਖ ਪਰਿਵਾਰ ਨੇ ਆਪਣੇ ਗ੍ਰਹਿ ਵਿਖੇ ਉਹਨਾਂ ਦੇ ਨਿਮਿਤ ਵਰਸ ਦੇ ਸਬੰਧ ਵਿੱਚ ਆਪਣੇ ਗ੍ਰਹਿ ਕੇ ਬਾਟ ਕਰਾਏ

you ਸਜਣ ਸਿੰਘ ਪੱਲਸੇਗ ਨਗਰ ਨਾ ਸਵਤੰਤਰ ਅਜਲੀਆਂ ਵਿਸ਼ੇਸ਼ ਸਰਗੀਆਂ ਤੁਨ ਫਿਰ ਨਮੀਆਂ ਤੇ ਤਾੜੀਆਂ ਸਰਗੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪਰਦੀ ਸਿੰਘ ਇਜਾਜ਼ਤ ਦਿਓ ਧੰਨਵਾਦ